ਖਿਨ ਮਹਿ ਸਾਜ ਸਵਾਰਨ ਹਾਰਾ। ਫਰਮਾਉਂਦੇ ਨੇ ਸਤਿਗੁਰੂ ਕਿ ਇੱਕ ਖਿਨ ਵਿੱਚ ਹੀ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ, ਪੈਦਾ ਕਰਕੇ ਤੇ ਉਹਨੂੰ ਸੁੰਦਰ ਬਣਾ ਦਿੰਦਾ ਹੈ, ਸਜਾ ਦਿੰਦਾ ਹੈ, ਸਵਾਰ ਦਿੰਦਾ ਹੈ। ਸਾਧ ਸੰਗਤ ਜੀ, ਦੀਵਾਲੀ ਤੋਂ ਅਗਲੇ ਦਿਨ ਨਾ ਲੋਕ ਵਿਸ਼ਵਕਰਮਾ ਦਿਵਸ ਮਨਾਉਂਦੇ। ਵਿਸ਼ਵਕਰਮਾ ਨੂੰ ਕਲਾ ਦਾ ਤੇ ਸ਼ਿਲਪ ਦਾ ਦੇਵਤਾ ਮੰਨਿਆ ਜਾਂਦਾ ਸਨਾਤਨ ਮਤ ਵਿੱਚ, ਕਿਉਂਕਿ ਸਨਾਤਨੀ ਲੋਕਾਂ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਨੂੰ ਮੰਨਣ ਦਾ ਸਿਧਾਂਤ ਹੈ। ਉਹਨਾਂ ਦਾ ਸਿਧਾਂਤ ਉਹਨਾਂ ਨੂੰ ਮੁਬਾਰਕ, ਕਿਉਂਕਿ ਸਾਨੂੰ ਕੋਈ ਹੱਕ ਨਹੀਂ ਕਿਸੇ ਦੇ ਧਰਮ ਬਾਰੇ ਕੋਈ ਟਿੱਪਣੀ ਕਰੀਏ। ਪਰ ਸਾਧ ਸੰਗਤ ਜੀ, ਇਹ ਦੇਖਿਆ ਜਾਂਦਾ ਕਿ ਸਾਡੇ ਬਹੁਤ ਸਾਰੇ ਮਿਸਤਰੀ ਵੀਰ ਜਿਹੜੇ ਆਪਣੇ ਆਪ ਨੂੰ ਸਿੱਖ ਵੀ ਅਖਵਾਉਂਦੇ ਨੇ, ਖਾਸ ਕਰਕੇ ਰਾਮਗੜ੍ਹੀਆ ਬਰਾਦਰੀ ਵਿੱਚੋਂ ਰਾਮਗੜ੍ਹੀਏ ਸਿੱਖ ਜਿਹੜੇ ਆਪਣੇ ਆਪ ਨੂੰ ਮੰਨਦੇ ਨੇ, ਉਹ ਵੀ ਇਸ ਦਿਨ ਤੇ ਆਪਣੇ ਔਜ਼ਾਰਾਂ ਦੀ ਪੂਜਾ ਕਰਦੇ ਨੇ। ਜਿੰਨੇ ਵੀ ਆਪਣੇ ਉਹਨਾਂ ਦੇ ਸੰਦ ਹੁੰਦੇ ਨੇ ਮਿਸਤਰੀਆਂ ਦੇ, ਉਹ ਉਹਨਾਂ ਨੂੰ ਧੋ ਕੇ, ਸਵਾਰ ਕੇ ਤੇ ਉਹਨਾਂ ਦੀ ਪੂਜਾ ਕਰਦੇ ਨੇ ਵਿਸ਼ਵਕਰਮਾ ਨਾਂ ਦੇ ਦੇਵਤੇ ਦੇ ਨਾਮ ਤੇ, ਕਿਉਂਕਿ ਉਹ ਉਹਨੂੰ ਕਲਾ ਕਿਰਤ ਦਾ ਦੇਵਤਾ ਮੰਨਦੇ ਨੇ ਤੇ ਇਹ ਮੰਨਦੇ ਨੇ ਕਿ ਸਾਰੀ ਸ੍ਰਿਸ਼ਟੀ ਦੀ ਰਚਨਾ ਹੀ ਇਸ ਨੇ ਕੀਤੀ, ਸਾਰੇ ਔਜ਼ਾਰ ਹੀ ਇਸ ਨੇ ਬਣਾਏ। ਪਰ ਜਦੋਂ ਅਸੀਂ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਵਿਚਾਰਦੇ ਹਾਂ, ਪੜ੍ਹਦੇ ਹਾਂ, ਤੇ ਗੁਰਬਾਣੀ ਬਿਲਕੁਲ ਹੀ ਕੁਝ ਹੋਰ ਕਹਿ ਰਹੀ ਹੈ। ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਵਿੱਚ ਹੀ ਜੋ ਸਤਿਗੁਰਾਂ ਨੇ ਸਾਨੂੰ ਮੂਲ ਮੰਤਰ ਬਖਸ਼ਿਆ, ਉਹਦੇ ਵਿੱਚ ਹੀ ਸਤਿਗੁਰਾਂ ਨੇ ਫਰਮਾਇਆ ਕਿ ਉਹ ਅਕਾਲ ਪੁਰਖ ਕਿਹੋ ਜਿਹਾ ਹੈ, ਉਹਦਾ ਸਰੂਪ ਕਿਹੋ ਜਿਹਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਕਰਤਾ ਭਾਵ ਕ੍ਰੀਏਟਰ, ਸਾਰੇ ਕੁਝ ਨੂੰ ਬਣਾਉਣ ਵਾਲਾ, ਸਾਰੀ ਸ੍ਰਿਸ਼ਟੀ ਦਾ ਰਚੇਤਾ, ਸਾਰੀ ਸ੍ਰਿਸ਼ਟੀ ਨੂੰ ਸਾਜ ਕੇ, ਸਵਾਰ ਕੇ, ਬਣਾ ਕੇ ਤੇ ਪੁਰਖ ਉਹਦੇ ਵਿੱਚ ਹੀ ਵਿਆਪਕ ਵੀ ਹੈ, ਵਸ ਵੀ ਰਿਹਾ ਹੈ, ਸ੍ਰਿਸ਼ਟੀ ਦੇ ਵਿੱਚ ਹੀ ਮੌਜੂਦ ਹੈ। ਹੁਣ ਇੱਥੋਂ ਸਿੱਧ ਹੋ ਗਿਆ ਕਿ ਸਾਡਾ ਵਿਸ਼ਵਕਰਮਾ ਤੇ ਅਕਾਲ ਪੁਰਖ ਵਾਹਿਗੁਰੂ ਹੀ ਹੈ।
ਸਾਡੇ ਵਾਸਤੇ ਤੇ ਉਹੋ ਹੀ ਹੈ ਸਾਰੇ ਕੁਝ ਨੂੰ ਬਣਾਉਣ ਵਾਲਾ। ਸਾਰੀ ਸ੍ਰਿਸ਼ਟੀ ਉਹਨੇ ਸਾਜੀ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਆਪਾਂ ਹਰ ਰੋਜ਼ ਨਿਤਨੇਮ ਵਿੱਚ ਪੜ੍ਹਦੇ ਹਾਂ, ਤੂੰ ਕਰਤਾ ਸਚਿਆਰ ਮੈਡਾ ਸਾਈਂ। ਹੇ ਵਾਹਿਗੁਰੂ, ਤੂੰ ਹੀ ਮੇਰਾ ਮਾਲਕ ਏ, ਤੂੰ ਹੀ ਸਾਡਾ ਕਰਤਾ, ਭਾਵ ਕਰਨ ਵਾਲਾ, ਸਾਨੂੰ ਬਣਾਉਣ ਵਾਲਾ। ਹੁਣ ਇੱਥੋਂ ਸਿੱਧ ਹੋ ਗਿਆ ਕਿ ਸਾਡਾ ਕੋਈ ਹੋਰ ਦੇਵਤਾ ਨਹੀਂ, ਅਸੀਂ ਕੇਵਲ ਇੱਕ ਅਕਾਲ ਦੇ ਪੁਜਾਰੀ ਹਾਂ। ਸੋ ਸਾਨੂੰ ਪਾਵਨ ਗੁਰਬਾਣੀ ਤੋਂ ਸੇਧ ਲੈਣੀ ਚਾਹੀਦੀ ਕਿ ਦੇਵੀ ਦੇਵਤਿਆਂ ਨੂੰ ਮੰਨਣ ਦਾ ਸਿਧਾਂਤ ਜਿਹੜਾ ਉਹ ਗੁਰਮਤਿ ਦਾ ਨਹੀਂ ਹੈਗਾ, ਗੁਰਬਾਣੀ ਦਾ ਨਹੀਂ। ਸਤਿਗੁਰੂ ਜੀ ਤੇ ਇੱਥੋਂ ਤੱਕ ਫਰਮਾਉਂਦੇ ਕਿ ਦੇਵੀ ਦੇਵਾ ਮੂਲ ਹੈ ਮਾਇਆ। ਕਹਿੰਦੇ ਅਸਲ ਵਿੱਚ ਨਾ ਇਹ ਮਾਇਆ ਹੀ, ਭਾਵ ਸੁੱਖਾਂ ਦੀ ਕਾਮਨਾ ਤੇ ਦੁੱਖਾਂ ਤੋਂ ਡਰ, ਇਹੋ ਹੀ ਇਹ ਦੇਵੀ ਦੇਵਤਿਆਂ ਦੇ ਰਚਣ ਦਾ ਕਾਰਨ ਹੈ। ਦੇਵੀ ਦੇਵਾ ਮੂਲ ਹੈ ਮਾਇਆ, ਭਾਵ ਜਿਹੜੇ ਲੋਕ ਮਾਇਆ ਦੇ ਮੋਹ ਵਿੱਚ ਫਸੇ ਹੋਏ ਨੇ, ਜਿਹੜੇ ਮਾਇਆ ਦੇ ਹੀ ਸੁੱਖਾਂ ਦੀ ਕਾਮਨਾ ਕਰਦੇ ਰਹਿੰਦੇ ਨੇ ਤੇ ਜਿਨ੍ਹਾਂ ਨੂੰ ਦੁੱਖਾਂ ਤੋਂ ਡਰ ਲੱਗਦਾ ਰਹਿੰਦਾ, ਉਹ ਹੀ ਵੱਖ-ਵੱਖ ਤਰ੍ਹਾਂ ਦੇ ਦੇਵੀ ਦੇਵਤੇ ਘੜ ਲੈਂਦੇ ਨੇ, ਉਹਨਾਂ ਕੋਲੋਂ ਆਪਣੀਆਂ ਕਾਮਨਾਵਾਂ ਦੀ ਪੂਰਤੀ ਦੀ ਇੱਛਾ ਰੱਖਦੇ ਨੇ ਤੇ ਜਾਂ ਫਿਰ ਡਰਦੇ ਰਹਿੰਦੇ ਨੇ ਕਿ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ। ਪਰ ਜਿਹੜਾ ਗੁਰਸਿੱਖ ਹੋਏ ਉਹ ਤੇ ਦੁੱਖ ਸੁੱਖ ਤੋਂ ਉੱਪਰ ਦੀ ਅਵਸਥਾ ਵਿੱਚ ਖੇਡਦਾ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਾਹੀ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੀਤੈ। ਇਸ ਕਰਕੇ ਸਾਡੇ ਸਿੱਖਾਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਇਸ ਦੇਵਤੇ ਨਾਲ ਕੋਈ ਸੰਬੰਧ ਨਹੀਂ, ਕੋਈ ਮਤਲਬ ਨਹੀਂ। ਖਾਸ ਕਰ ਰਾਮਗੜ੍ਹੀਆ ਬਰਾਦਰੀ ਵਾਲੇ ਵੀਰ ਜਿਹੜੇ ਆ, ਉਹਨਾਂ ਨੂੰ ਇਹ ਵਿਚਾਰਨਾ ਚਾਹੀਦਾ ਕਿ ਇਸ ਬਰਾਦਰੀ ਵਿੱਚੋਂ ਤੇ ਬਹੁਤ ਮਹਾਬਲੀ ਯੋਧੇ ਪੈਦਾ ਹੋਏ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵਰਗੇ, ਕਿਉਂਕਿ ਉਹਨਾਂ ਦੇ ਨਾਮ ਤੋਂ ਹੀ ਰਾਮਗੜ੍ਹੀਆ ਸ਼ਬਦ ਜਿਹੜਾ ਸਾਰੀ ਬਰਾਦਰੀ ਦੇ ਨਾਲ ਜੁੜਿਆ। ਜਦੋਂ ਇਹਨਾਂ ਨੇ ਸ੍ਰੀ ਅੰਮ੍ਰਿਤਸਰ ਵਿੱਚ ਸਰਦਾਰ ਜੱਸਾ ਸਿੰਘ ਉਹਨਾਂ ਨੇ ਰਾਮ ਰੌਣੀ ਨਾਂ ਦਾ ਕਿਲ੍ਹਾ ਬਣਾਇਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਤੇ ਰਾਮ ਰੌਣੀ, ਉਸ ਕਿਲ੍ਹੇ ਨੂੰ ਬਾਅਦ ਵਿੱਚ ਰਾਮਗੜ੍ਹ ਕਿਹਾ ਜਾਣ ਲੱਗ ਪਿਆ ਤੇ ਉਸੇ ਰਾਮਗੜ੍ਹ ਤੋਂ ਹੀ ਸਾਰੀ ਬਰਾਦਰੀ ਸਰਦਾਰ ਜੱਸਾ ਸਿੰਘ ਦੀ ਬਰਾਦਰੀ ਦਾ ਨਾਮ ਹੈ ਰਾਮਗੜ੍ਹੀਆ ਬਰਾਦਰੀ ਪ੍ਰਚਲਿਤ ਹੋ ਗਿਆ। ਸੋ ਇੰਨੇ ਯੋਧੇ ਮਹਾਬਲੀ ਤੇ ਮਹਾਰਾਜੇ ਪੈਦਾ ਕੀਤੇ ਇਹਨਾਂ ਇਸ ਬਰਾਦਰੀ ਨੇ, ਪਰ ਅੱਜ ਇੱਕ ਦੇਵਤੇ ਤੋਂ ਡਰ ਕੇ ਉਹਦੀ ਪੂਜਾ ਕਰਨ ਲੱਗ ਪਏ। ਬੜੀ ਅਫਸੋਸ ਵਾਲੀ ਗੱਲ ਹੈ।
ਫਿਰ ਅੱਜ ਦੇ ਸਮੇਂ 'ਚ ਵੀ ਇਸੇ ਰਾਮਗੜ੍ਹੀਆ ਬਰਾਦਰੀ ਤੋਂ ਭਾਈ ਸੰਦੀਪ ਸਿੰਘ ਸਨੀ ਵਰਗਾ ਯੋਧਾ ਪੈਦਾ ਹੋਇਆ, ਜਿਹਨੇ ਦੋ ਦੁਸ਼ਟਾਂ ਨੂੰ ਸੋਧਿਆ। ਤਾਜ਼ੀ ਮਿਸਾਲ ਆ ਸਾਡੇ ਸਾਹਮਣੇ। ਸੋ ਰਾਮਗੜ੍ਹੀਏ ਵੀਰਾਂ ਨੂੰ ਤਾਂ ਸਗੋਂ ਫਖਰ ਹੋਣਾ ਚਾਹੀਦਾ ਕਿ ਅਸੀਂ ਯੋਧਿਆਂ ਦੇ, ਸੂਰਮਿਆਂ ਦੇ ਵਾਰਸ ਹਾਂ। ਅਸੀਂ ਕਿਸੇ ਦੇਵਤੇ ਤੋਂ ਡਰ ਕੇ ਤੇ ਆਪਣਾ ਕੰਮ ਛੱਡਣ ਵਾਲੇ ਨਹੀਂ। ਅੱਜ ਦੇ ਦਿਨ ਕਿ ਕੰਮ ਹੀ ਛੱਡ ਦਿਓ, ਔਜ਼ਾਰਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿਓ। ਅਸਲ ਵਿੱਚ ਸਿਆਣੇ ਕਹਿੰਦੇ ਹੁੰਦੇ ਕਿ ਕੰਮ ਹੀ ਪੂਜਾ ਹੈ, ਵਰਕ is worship. ਹੁਣ ਜੇ ਕੰਮ ਹੀ ਪੂਜਾ ਹੈ ਤਾਂ ਫਿਰ ਜੇ ਕੰਮ ਹੀ ਛੱਡ ਕੇ ਬਹਿ ਜਾਣਾ ਤੇ ਫਿਰ ਹੋਰ ਕਿਹੜੀ ਪੂਜਾ ਕਰਨੀ? ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਿ ਸਾਰੇ ਸ੍ਰਿਸ਼ਟੀ ਦਾ ਰਚੇਤਾ, ਸਾਰੇ ਕੁਝ ਨੂੰ ਬਣਾਉਣ ਵਾਲਾ ਕਰਤਾ ਪੁਰਖ ਜਿਹੜਾ ਉਹ ਵਾਹਿਗੁਰੂ ਅਕਾਲ ਪੁਰਖ ਹੈ। ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਵੀ ਸਤਿਗੁਰੂ ਜੀ ਨੇ ਇਹੋ ਫਰਮਾਇਆ, ਐਸੋ ਹੈ ਰੇ ਖਸਮ ਹਮਾਰਾ, ਮੇਰਾ ਮਾਲਕ ਇਹੋ ਜਿਹਾ ਏ, ਖਿਨ ਮਹਿ ਸਾਜ ਸਵਾਰਨ ਹਾਰਾ।